ਸਾਂਝਾ ਟੀਵੀ ਨਾਲ ਜੁੜ ਬੈਠੇ ਸਾਰੇ ਵੇਖਣ ਸੁਣਨ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਆਪਾਂ ਹਮੇਸ਼ਾ ਹੀ ਕੋਈ ਨਾ ਕੋਈ ਬਹੁਤ ਹੀ ਵਿਸ਼ੇਸ਼ ਮਹਿਮਾਨ ਲੈ ਕੇ ਆਉਂਦੇ ਹਾਂ ਤੇ ਵਿਸ਼ੇਸ਼ ਗੱਲਬਾਤ ਸਾਂਝੀ ਕਰਦੇ ਹਾਂ। ਅੱਜ ਸਾਡੇ ਨਾਲ ਬਹੁਤ ਹੀ ਇੱਕ ਵਿਸ਼ੇਸ਼ ਮਹਿਮਾਨ ਸ਼ਾਮਲ ਹੋਣ ਜਾ ਰਹੇ ਨੇ, ਜਿਹੜੇ ਕਿ North of McKnight Community Society ਦੇ ਪ੍ਰੈਜ਼ੀਡੈਂਟ ਨੇ, ਪ੍ਰਧਾਨ ਨੇ। ਪਿਛਲੇ ਕਈ ਸਾਲਾਂ ਤੋਂ ਬੜੀ ਲਗਨ ਦੇ ਨਾਲ ਇਸ ਸੁਸਾਇਟੀ ਦੇ ਕੰਮ ਵੇਖ ਰਹੇ ਨੇ ਤੇ ਉਹਨੂੰ ਅਗਾਂਹ ਵਧਾਉਣ ਦਾ ਯਤਨ ਕਰ ਰਹੇ ਨੇ ਤੇ ਅੱਜ ਸਾਡੇ ਲਈ ਬੜੀ ਸੁਭਾਗੀ ਘੜੀ ਹੈ ਕਿ ਉਹ ਸਾਡੇ ਵਿੱਚ ਸ਼ਾਮਲ ਨੇ। ਇਹ ਸੁਸਾਇਟੀਆਂ ਜਿਹੜੀਆਂ ਨੇ, ਇਹ Community ਦੇ ਵਿੱਚ ਕੀ ਕੰਮ ਕਰਦੀਆਂ ਨੇ, ਕਿੰਨਾ ਕੁ ਇਹਨਾਂ ਦਾ ਯੋਗਦਾਨ ਹੈ ਤੇ ਖਾਸ ਤੌਰ ਤੇ North of McKnight Community Society ਜਿਹੜੀ ਹੈ, ਉਹ ਇਸ ਵੇਲੇ ਕੀ ਪ੍ਰੋਜੈਕਟ ਲੈ ਕੇ ਆਈ ਹੈ, ਆਪਾਂ ਤੁਹਾਡੇ ਨਾਲ ਇਹਨਾਂ ਵਿਚਾਰਾਂ ਦੀ ਸਾਂਝ ਇਹਨਾਂ ਦੇ ਰਾਹੀਂ ਪਾਵਾਂਗੇ। ਆਓ ਕਰਦੇ ਇਹਨਾਂ ਦਾ ਸਵਾਗਤ ਤੇ ਨਾਲੇ ਪ੍ਰੋਗਰਾਮ ਨੂੰ ਸ਼ੁਰੂ ਕਰਦੇ ਹਾਂ। ਤਾਰਿਕ ਜੀ, ਤੁਹਾਡਾ ਸਾਂਝਾ ਟੀਵੀ ਦੇ ਉੱਪਰ ਬਹੁਤ ਬਹੁਤ ਸਵਾਗਤ ਹੈ। ਜੀ ਆਇਆਂ ਨੂੰ, welcome.
Thank you very much ਜੀ, ਬਹੁਤ ਸ਼ੁਕਰੀਆ ਜੀ ਬੁਲਾਉਣ ਦਾ।
Thank you very much, ਤੁਸੀਂ ਟਾਈਮ ਕੱਢਿਆ।
Thank you ਜੀ।
ਤੁਹਾਡਾ ਬੜਾ ਬਿਜ਼ੀ ਸਕੈਜੂਅਲ ਹੁੰਦਾ ਤੇ ਉਸ ਬਿਜ਼ੀ ਸਕੈਜੂਅਲ ਤੋਂ ਤੁਸੀਂ ਸਾਡੇ ਕੋਲ ਆਏ ਹੋ, ਸੋ ਨਾਈਸ ਆਫ you. Tariq ਜੀ, ਆਪਾਂ ਗੱਲ ਕਰਨੀ ਹੈ ਜਿਸ ਸੁਸਾਇਟੀ ਦੇ ਤੁਸੀਂ ਪ੍ਰਧਾਨ ਹੋ, North of McKnight Community Society. ਮੈਂ ਚਾਹਾਂਗੀ ਕਿ ਥੋੜ੍ਹਾ ਜਿਹਾ North of McKnight Community Society ਜਿਹੜੀ ਹੈ, ਇਹਦੇ ਬਾਰੇ ਮਾੜੀ ਜਿਹੀ ਮੁੱਢਲੀ ਜਾਣਕਾਰੀ ਦੇ ਦਿਓ ਕਿ ਇਹ ਹੈ ਕੀ ਹੈ ਤੇ ਇਹ ਕੰਮਕਾਰ ਤੇ ਫਿਰ ਬਾਅਦ ਚ ਵੇਖਦੇ ਇਹਦਾ।
ਸ਼ੋਰ ਜੀ। ਜੀ, 2010 ਦੇ ਵਿੱਚ ਜਦੋਂ ਤਿੰਨ communities, Martindale Community Association, Saddle Ridge Community Association and Taradale Community Association, ਇਹਨਾਂ ਤਿੰਨੋਂ ਨੇ ਮਿਲ ਕੇ ਕੋਈ ਇੱਕ Community ਐਸੇ Community ਸੈਂਟਰ ਬਣਾਉਣ ਦੀ ਇੱਕ ਆਈਡੀਆ ਉਹ ਲੈ ਕੇ ਆਏ ਨੇ।
ਠੀਕ ਹੈ
ਬੇਸਿਕਲੀ ਮਕਸਦ ਇਹ ਸੀ ਕਿ ਸਾਡੇ ਜੋ ਬੱਚੇ ਔਨ the street, ਉਹਨਾਂ ਨੂੰ ਸਟਰੀਟਸ ਦੀ ਬਜਾਏ ਇੱਕ ਸੇਫ ਜਗ੍ਹਾ, ਇਨਵਾਇਰਨਮੈਂਟ ਮਿਲੇ ਜਿੱਥੇ ਉਹ ਆ ਕੇ ਗੇਮਸ ਆਪਣੀ ਕਰਨ, ਐਕਸਰਸਾਈਜ਼ ਕਰਨ ਐਂਡ Community ਪ੍ਰੋਗਰਾਮਸ Community ਕਰੇ। ਦੂਸਰਾ, ਜਿਹੜੇ ਨਵੇਂ ਇਮੀਗ੍ਰੈਂਟਸ ਆਉਂਦੇ ਨੇ, ਉਹ ਜਿਹੜੇ ਉਹਨਾਂ ਨੂੰ ਲੈਂਗੁਏਜ ਰਿਕੁਆਇਰਮੈਂਟਸ ਨੇ, ਇੰਗਲਿਸ਼ ਲੈਂਗੁਏਜ ਵਾਸਤੇ ਉਹਨਾਂ ਨੂੰ ਡਾਊਨਟਾਊਨ ਜਾਣਾ ਪੈਂਦਾ ਸੀ। ਤਾਂ ਉਹਨਾਂ ਨੇ ਮਿਲ ਕੇ ਇੱਕ ਜਗ੍ਹਾ ਬਣਾਈ ਹੈ। ਫਿਰ ਉਹਨਾਂ ਨੇ ਕਿ Community ਦਾ ਇਨਪੁਟ ਕਿਵੇਂ ਲਿੱਤਾ ਜਾਵੇ, ਤੇ ਫਿਰ ਉਹਨਾਂ ਨੇ ਇੱਕ, ਉਸ ਵੇਲੇ ਇਹਦਾ ਨਾਮ ਸੀ North of McKnight Resident Association, basically ਇੱਕ NMRC ਇਸ ਨੂੰ ਕਹਿੰਦੇ ਸਨ।
ਜੀ, ਜੀ ਹਾਂ
ਬੇਸਿਕਲੀ ਇਹਨਾਂ ਨੇ ਕੀਤਾ ਕਿ Community ਦੀ ਨੀਡ ਅਸੈਸਮੈਂਟ ਕੀਤੀ ਹੈ, Community ਦੀ ਰਿਕੁਆਇਰਮੈਂਟ ਕੀ ਹੈਗੀਆਂ ਨੇ।
ਜੀ,
ਉਹਦੀ ਬੇਸਿਸ ਤੇ ਉਹਨਾਂ ਨੇ ਇਸ ਪੂਰਾ ਸੈਂਟਰ, ਜਿਹੜਾ ਜੈਨੇਸਿਸ ਸੈਂਟਰ ਹੈਗਾ, ਕੋਈ 100,000 ਸਕੁਅਰ ਫੀਟ ਦੀ ਜਗ੍ਹਾ ਹੈ, ਉਹਦੇ 'ਚ ਉਹਨਾਂ ਨੇ 10,000 ਸਕੁਅਰ ਫੀਟ ਦੀ ਜਗ੍ਹਾ Community ਵਾਸਤੇ ਰਿਜ਼ਰਵ ਕੀਤੀ ਹੈ। ਉਹਦਾ ਨਾਮ ਉਹਨਾਂ ਨੇ 1000 ਵਾਇਸਿਸ ਰੱਖਾ ਸੀ ਤੇ ਬੇਸਿਸ ਉਹਦੀ ਇਹ ਸਨ ਕਿ ਜਿਹੜਾ NMRC ਨੇ 1000 ਲੋਕਾਂ ਦਾ ਇੰਟਰਵਿਊ ਕੀਤਾ ਸੀ, ਉਹਨਾਂ ਸੀ ਰਿਕੁਆਇਰਮੈਂਟ, ਉਹਨਾਂ ਦੀਆਂ ਨੀਡ ਅਸੈਸਮੈਂਟ ਅਸੀਂ ਪੁੱਛੀਆਂ ਸਨ ਤੇ ਉਸੇ ਬੇਸਿਸ ਤੇ Community, ਜਿਹੜਾ ਅੱਜ ਕੱਲ੍ਹ ਹੁਣ Community ਵਿੰਗ ਹੋ ਗਿਆ, ਉਹ 1000 ਵਾਇਸਿਸ ਉਹਦਾ ਨਾਂ ਰੱਖਿਆ ਸੀ।
ਹਾਂ ਹਾਂ ਬਿਲਕੁਲ,
ਤੇ ਬੇਸਿਕਲੀ ਇਹਦੀ ਸੁਸਾਇਟੀ ਜੋ ਬਣੀ ਸੀ ਜਾਂ ਕਮੇਟੀ ਬਣੀ ਸੀ, ਸੁਸਾਇਟੀ ਬਾਅਦ ਵਿੱਚ ਬਣੀ ਹੈ, ਉਸ ਕਮੇਟੀ ਦਾ ਆਬਜੈਕਟਿਵ ਸੀ ਕਿ ਇਹ ਸੀ ਕਿ ਕਿਸ ਤਰ੍ਹਾਂ ਸਾਰੀ ਕਮਿਊਨਿਟੀਜ਼ ਨੂੰ ਮਿਲਾ ਕੇ ਉਹਨਾਂ ਦੀ ਇਨਪੁਟ ਲਿੱਤੀ ਜਾਏ ਕਿ ਉਹਨਾਂ ਦੀ ਜ਼ਰੂਰੀਆਤ ਕੀ ਹਨ ਤੇ ਉਹਨਾਂ ਜ਼ਰੂਰੀਆਤ ਨੂੰ ਕਿਸ ਤਰ੍ਹਾਂ ਮੀਟ ਕੀਤਾ ਜਾਵੇ ਇਸ ਸਪੇਸ ਦੇ ਜ਼ਰੀਏ। ਉਹਦੇ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਜਿਹੜੀ ਯੂਨਾਈਟਿਡ ਵੇ ਦੀ ਸਪੋਰਟ ਨਾਲ, ਫੰਡਿੰਗ ਨਾਲ ਇਹ ਬਣੀ ਸੀ। ਤੇ ਫਿਰ ਉਹਨਾਂ ਨੇ ਜਦੋਂ 1000 ਵਾਇਸਸ ਬਣ ਗਿਆ, ਇੱਕ ਉਹਨਾਂ ਨੇ ਟਰਸਟੀ ਏਜੰਸੀ ਲੈ ਕੇ ਆਏ ਨੇ ਤੇ ਇੱਕ ਅੱਧੇ ਮੈਂਬਰ ਉਹਨਾਂ ਦੇ ਬੋਰਡ ਵਿੱਚ Community ਦੇ ਸਨ, ਜਿਹਨੂੰ ਇਹ ਕਹਿੰਦੇ ਸਨ ਸਟੀਵਰਡਸ਼ਿਪ ਬੋਰਡ ਗਰੁੱਪ।
ਸਟੀਵਰਡਸ਼ਿਪ ਬੋਰਡ ਸੀ।
ਤੇ ਉਹਦੇ ਤੇ ਵੀ ਇਹ ਸੁਸਾਇਟੀ ਰਿਪਰੈਜ਼ੈਂਟ ਕਰਦੀ ਸੀ ਉਹਨਾਂ ਨੂੰ। ਉਹਦੇ ਤੋਂ ਬਾਅਦ ਇਹਨਾਂ ਨੇ ਫਿਰ ਜਦੋਂ ਜੈਨੇਸਿਸ ਸੈਂਟਰ ਬਣ ਗਿਆ, ਉਹਨਾਂ ਨੇ ਕਿਹਾ ਹੁਣ Community ਨੀਡ ਅਸੈਸਮੈਂਟ ਕਰੀਏ, ਹੋਰ ਕੀ ਚਾਹੀਦਾ Community ਤੇ Community ਦੀ ਰਿਕੁਆਇਰਮੈਂਟ ਸੀ ਸੇਫਟੀ, ਕਲੀਨਲੀਨੈਸ ਐਂਡ ਟਰਾਂਸਪੋਰਟੇਸ਼ਨ।
ਹੋਰ ਕੀ ਚਾਹੀਦਾ, ਬਿਲਕੁਲ।
ਤੇ ਫਿਰ ਉਹਨਾਂ ਨੇ ਇਹਨਾਂ ਤਿੰਨਾਂ ਦੇ ਵਿੱਚ ਤੇ ਕੰਮ ਕੀਤਾ ਤੇ ਨਾਲੇ ਇੱਕ ਜਿਹੜਾ ਮੇਨ ਪ੍ਰੋਬਲਮ ਆਇਆ ਸੀ, ਉਹ ਸੀ ਡੋਮੈਸਟਿਕ ਵਾਇਲੈਂਸ।
ਡੋਮੈਸਟਿਕ ਵਾਇਲੈਂਸ ਦਾ, yeah। ਉਹ ਵੀ ਉਸ ਨੀਡ ਬੇਸਿਸ ਸੀਗਾ ਕਿ Community ਦੀ ਨੀਡ ਹੈ ਕਿ ਡੋਮੈਸਟਿਕ ਵਾਇਲੈਂਸ ਦੀ ਅਵੇਅਰਨੈਸ ਵੀ ਦਿੱਤੀ ਜਾਵੇ, ਯਾ।
ਬਿਲਕੁਲ ਠੀਕ ਹੈ। ਇਹ ਫਿਰ ਸ਼ੁਰੂ ਹੋਇਆ ਸੀ ਕੋਈ 2012 ਤੋਂ। ਪਹਿਲੀ ਆਈ ਸੀ ਕਿ ਸਪੀਕ ਆਊਟ, ਕਿ ਬੋਲੋ ਕਿ ਇੱਕ ਪ੍ਰੋਬਲਮ ਹੈ। Then ਫਿਰ ਆਇਆ ਸੀ ਕਿ ਐਕਨੋਲਜ ਕਰੋ ਇਹਨੂੰ। ਫਿਰ ਆਇਆ ਸੀ ਕਿ ਆਪਣੀ ਸਟੋਰੀ ਸ਼ੇਅਰ ਕਰੋ। ਤੇ ਇਹ ਕੋਈ ਮੈਂ ਇਸ ਸੁਸਾਇਟੀ ਨਾਲ ਜੁੜਿਆ ਸਾਂ ਕੋਈ 2012 ਤੋਂ ਬਾਅਦ ਸੀ। ਤੇ ਉਹ ਫਿਰ ਇਸ ਤਰ੍ਹਾਂ ਇੱਕ ਡੋਮੈਸਟਿਕ ਵਾਇਲੈਂਸ ਤੇ ਪ੍ਰੋਗਰਾਮ ਸੀ। ਮੈਨੂੰ ਆਪਣੀ ਜਿਸ ਸੁਸਾਇਟੀ ਨੂੰ ਮੈਂ ਰਿਪਰੈਜ਼ੈਂਟ, ਇੱਕ ਟਾਈਮ ਮੈਂ ਕੋਈ ਪੰਜ ਛੇ ਡਿਫਰੈਂਟ ਬੋਰਡਸ, Community ਬੋਰਡਸ ਨੂੰ ਰਿਪਰੈਜ਼ੈਂਟ ਕਰਦਾ ਸਾਂ। ਉਹਨਾਂ ਨੇ ਮੈਨੂੰ ਇੱਧਰ ਭੇਜਿਆ ਤੇ ਫਿਰ ਇਸ ਸੁਸਾਇਟੀ 'ਚ ਮੈਂ ਜੁੜ ਗਿਆ।
ਜੀ ਬਿਲਕੁਲ, ਮੈਨੂੰ ਯਾਦ ਹੈ ਜਦੋਂ ਤੁਸੀਂ ਆਏ ਹੋ, ਕਿਉਂਕਿ ਪਹਿਲੋਂ ਜਿਹੜੀਆਂ ਬੇਸਿਕ ਨੀਡਸ ਜਿਹੜੀਆਂ ਸੀਗੀਆਂ, ਮੈਨੂੰ ਯਾਦ ਉਹਨਾਂ ਦੇ ਵਿੱਚ ਸ਼ਾਮਲ ਸੀ ਮੈਂ ਵੀ, ਤੇ ਕਿਵੇਂ ਅਸੀਂ ਉਹਦੇ ਤੇ, ਜਦੋਂ ਤੁਸੀਂ ਆਏ ਹੋ ਤੇ ਮੈਨੂੰ ਲੱਗਾ ਕਿ ਬਹੁਤ ਵਧੀਆ ਕੰਮ ਜਿਹੜਾ ਸੀਗਾ ਸਭਾ ਦਾ, ਸਾਡੀ ਐਸੋਸੀਏਸ਼ਨ ਦਾ ਜਿਹੜਾ ਸੀ ਉਹ ਚੱਲਿਆ। ਉਦੋਂ ਬਾਅਦ ਹੀ ਫਿਰ ਇਹ NMCS ਬਣੀ ਹੈ, ਤੁਹਾਡੇ ਆਉਣ ਤੋਂ ਬਾਅਦ ਹੀ।
ਜੀ, ਜਿਸ ਤਰ੍ਹਾਂ ਤੁਸੀਂ ਕਿਹਾ, ਉਹਦੇ ਤੋਂ ਹੀ ਕੰਟੀਨਿਊ ਕਰਨੇ ਆ ਕਿ ਇੱਕ ਜਦੋਂ ਜੈਨੇਸਿਸ ਸੈਂਟਰ ਬਣ ਗਿਆ, ਫਿਰ ਇਹਦੇ ਚ ਸਟੀਵਰਡਸ਼ਿਪ ਬੋਰਡ ਵੀ ਸੀ, ਲੇਕਿਨ NMCS, ਉਸ ਟਾਈਮ NMRC ਦਾ ਜੋ ਕੰਮ ਸੀ ਕਿ ਇੱਕ ਤੇ ਕਮਿਊਨਿਟੀਜ਼ ਨੂੰ ਡਿਫਰੈਂਟ, ਉਸ ਵੇਲੇ 7 ਕਮਿਊਨਿਟੀਜ਼ ਸਨ ਨਾਰਥ ਆਫ ਮੈਕਨਾਈਟ।
NMRC
ਤੇ ਉਹਨਾਂ ਕਮਿਊਨਿਟੀਜ਼ ਨੂੰ ਕਿਹੜੇ ਇਸ਼ੂਜ਼ ਹਨ ਜਿਹੜੇ ਕਾਮਨ ਨੇ, ਇੱਕ ਪਲੇਟਫਾਰਮ ਦਿੱਤਾ ਜਾਵੇ ਜਿੱਥੇ ਉਹ ਮਿਲ ਕੇ ਕਾਮਨ ਇਸ਼ੂਜ਼ ਡਿਸਕਸ ਕਰਨ ਤੇ ਉਹਨਾਂ ਨੂੰ ਸਟ੍ਰੈਟਜੀਜ਼ ਬਣਾਉਣ ਉਹਨਾਂ ਨੂੰ ਕੰਬੈਟ ਕਰਨ ਵਾਸਤੇ। ਫਿਰ ਇੱਕ ਐਸਾ ਫੋਰਮ ਹੋਵੇ ਜਿੱਥੇ ਅਸੀਂ ਗਵਰਨਮੈਂਟ ਨੂੰ ਜਾ ਕੇ ਆਪਣੀ ਡਿਫਰੈਂਟ ਪਾਲਿਸੀ ਮੇਕਿੰਗ ਵਿੱਚ ਜਾ ਕੇ ਅਸੀਂ ਆਪਣੀ ਆਵਾਜ਼ ਉਠਾ ਸਕੀਏ ਜਾਂ ਉਹਨਾਂ ਨੂੰ ਇਨਫੋਰਮ ਕਰ ਸਕੀਏ। ਤੀਸਰਾ ਇਹ ਸੀ ਕਿ ਜਿਹੜੀ ਔਰ ਨੀਡਸ ਸੁਸਾਇਟੀ ਚੂੰਕਿ ਚੇਂਜ ਹੋ ਰਹੀ ਸੀ, North of McKnight highly immigrant area ਹੈਗਾ ਤੇ ਨਵੇਂ ਲੋਕ ਆ ਰਹੇ ਨੇ, ਸੁਸਾਇਟੀ ਚੇਂਜ ਹੋ ਰਹੀ ਹੈ, ਉਹਦੀ ਨੀਡਸ ਕੀ ਹੋਣਗੀਆਂ ਫਿਊਚਰ ਵਿੱਚ?
ਹਾਂ, ਨੈਚੁਰਲੀ ਇੱਕ ਡਾਇਨਾਮਿਕ ਪ੍ਰੋਸੈਸ ਹੈ, ਲਗਾਤਾਰ ਨੀਡਸ ਬਦਲਦੀਆਂ ਰਹਿੰਦੀਆਂ ਨੇ। ਕਦੀ ਤਾਂ ਨਿਊ ਇਮੀਗ੍ਰੈਂਟਸ ਦੀ ਨੀਡ ਆ ਜਾਂਦੀ ਹੈ, ਕਦੀ ਘਰਾਂ ਵਿੱਚ ਡੋਮੈਸਟਿਕ ਵਾਇਲੈਂਸ ਦੀ ਹੈ ਤੇ ਕਦੇ ਕਲੀਨਲੀਨੈਸ ਦੀ। ਸੋ ਨੀਡਸ ਬਦਲਦੀਆਂ ਰਹਿੰਦੀਆਂ ਨੇ, ਬਿਲਕੁਲ।
ਫਿਰ ਅਸੀਂ ਬੈਠ ਕੇ ਸੋਚਿਆ ਕਿ ਅਸੀਂ NMRC ਨੂੰ ਡਿਜ਼ੋਲਵ ਕਰ ਦਈਏ ਜਾਂ ਇਹਨੂੰ ਇੱਕ ਕੰਪਲੀਟ ਸੁਸਾਇਟੀ ਬਣਾ ਦਈਏ।
ਠੀਕ ਹੈ।
ਤੇ ਉਸ ਵੇਲੇ ਤਕਰੀਬਨ ਜਦੋਂ ਸ਼ੁਰੂ ਹੋਈ ਸੀ, 23 ਆਰਗੇਨਾਈਜੇਸ਼ਨਸ ਤਾਂ ਜਿਹੜੀ ਸੋਸ਼ਲ, ਕਲਚਰਲ, Community ਆਰਗੇਨਾਈਜੇਸ਼ਨਸ ਇਹਦਾ ਪਾਰਟ ਸਨ। ਫਿਰ ਮਿਲ ਕੇ ਉਹਨਾਂ ਨੇ ਕਿਹਾ ਕਿ ਇਹਨੂੰ ਇੱਕ ਐਜ਼ ਅ ਸੁਸਾਇਟੀ ਰਜਿਸਟਰ ਕਰਨੇ ਆ। ਫਿਰ ਅਸੀਂ ਸੁਸਾਇਟੀ ਰਜਿਸਟਰ ਕੀਤੀ ਹੈ। ਮੈਂ ਪਹਿਲਾ ਚੇਅਰਮੈਨ ਸੀ, ਪ੍ਰੈਜ਼ੀਡੈਂਟ ਸੀ। ਉਹਦੇ ਤੋਂ ਬਾਅਦ ਉਹਦੇ ਬਾਇਲਾਜ਼ ਬਣਾਏ ਨੇ। ਫਿਰ ਅਸੀਂ Community ਦੇ ਡਿਫਰੈਂਟ ਜੋ ਕੰਮ ਸਨ, ਉਹਨਾਂ ਦੇ ਡਿਫਰੈਂਟ ਰਿਕੁਆਇਰਮੈਂਟ ਸੀ। ਸਭ ਤੋਂ ਪਹਿਲੇ ਅਸੀਂ ਕੀਤਾ ਸੀ ਹੈਲਦੀ ਫੈਮਿਲੀਜ਼ ਪ੍ਰੋਜੈਕਟ, ਜਿਹੜੀ ਪਹਿਲੀ ਗ੍ਰਾਂਟ ਸਾਨੂੰ ਮਿਲੀ ਸੀ।
ਹਾਂ, ਹੈਲਦੀ ਫੈਮਿਲੀ ਪ੍ਰੋਜੈਕਟ।
ਪ੍ਰੋਜੈਕਟ।
ਸੋ ਇਹਦਾ ਮਤਲਬ ਕਿ ਜਿਹੜਾ NMCS ਹੈ, North of McKnight Community Society ਹੈ, ਇਹਦੇ ਵਿੱਚ ਕਿੰਨੀਆਂ ਕੁ ਸਾਡੇ ਕੋਲ Community ਸੁਸਾਇਟੀਜ਼ ਹੈਗੀਆਂ ਨੇ? ਕਰੀਬ ਮੈਨੂੰ ਲੱਗਦਾ ਕਿ ਪਲੱਸ 30 ਹੈਗੀਆਂ।
20 ਸੇ ਅਬਾਊਟ। ਜੋ ਇਨੀਸ਼ੀਅਲੀ 23 ਸਨ, ਉਸ ਤੋਂ ਬਾਅਦ ਕੁਝ ਇੱਕ ਦੋ ਆ ਜਾਂਦੀਆਂ ਨੇ, ਇੱਕ ਦੋ ਚਲੀ ਜਾਂਦੀਆਂ ਨੇ, ਇਸ ਤਰ੍ਹਾਂ। ਐਟ ਅ ਟਾਈਮ ਮੈਂਬਰਸ਼ਿਪ ਸਾਡੀ ਸਭ ਸੇ ਓਪਨ ਹੈ, ਐਜ਼ ਲੌਂਗ ਐਜ਼ ਉਹ ਨਾਰਥ ਆਫ ਮੈਕਨਾਈਟ ਰਹਿ ਰਹੇ ਨੇ ਕਿਸੇ Community 'ਚ। ਤੇ it's an umbrella organization ਜੋ ਕਿ ਹਰ ਬੰਦਾ ਕੋਈ ਨਾ ਕੋਈ ਸੁਸਾਇਟੀ ਰਿਪਰੈਜ਼ੈਂਟ ਕਰਦਾ ਹੈ। ਮੈਂ ਇੱਕ ਸੁਸਾਇਟੀ ਰਿਪਰੈਜ਼ੈਂਟ ਕਰਨਾ, ਤੁਸੀਂ ਇੱਕ ਸੁਸਾਇਟੀ ਦੇ ਪ੍ਰੈਜ਼ੀਡੈਂਟ ਹੈਗੇ ਹੋ, ਨਾਰਥ ਆਫ ਮੈਕਨਾਈਟ ਵਿੱਚ ਰਿਪਰੈਜ਼ੈਂਟ ਕਰਦੇ ਹੋ, ਲੇਕਿਨ ਐਕਟਿਵ ਰੈਜ਼ੀਡੈਂਟ ਵੀ ਆ ਸਕਦੇ ਨੇ। ਕੋਈ ਲਿਮਿਟੇਸ਼ਨ ਨਹੀਂ ਹੈ ਕਿ ਤੁਸੀਂ ਲੀਡਰ ਹੀ ਹੋ।
ਜੀ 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 ਸੋ ਕੋਈ ਵੀ ਜਾਣੀ ਇੱਕ Community ਜਿਹੜੀ ਸੁਸਾਇਟੀ ਚੱਲ ਰਹੀ ਹੈ, ਕੋਈ ਔਰ ਐਸੋਸੀਏਸ਼ਨ, ਆਰਗੇਨਾਈਜੇਸ਼ਨ, ਉਹਦੇ ਵਿੱਚੋਂ ਵੀ ਇੱਕ ਮੈਂਬਰ ਆ ਸਕਦਾ ਹੈ ਜਾਂ Community ਦੇ ਰਿਪਰੈਜ਼ੈਂਟੇਟਿਵਸ ਜਿਹੜੇ ਨੇ, ਉਹ ਵੀ ਇਸ ਸੁਸਾਇਟੀ ਦੇ ਮੈਂਬਰ ਬਣ ਸਕਦੇ ਨੇ।
ਕੋਈ ਵੀ ਬਣ ਸਕਦਾ।
ਬਿਲਕੁਲ ਜੀ। ਸੋ ਇਹ ਕਹਿ ਲਓ ਕਿ 7-8 ਕਮਿਊਨਿਟੀਜ਼ ਜਿਹੜੀਆਂ ਨੇ, ਉਹਨਾਂ ਦੀ ਇੱਕ ਅੰਬ੍ਰੈਲਾ ਆਰਗੇਨਾਈਜੇਸ਼ਨ ਹੈ, ਜਿਹੜੀ ਕਿ ਉਹਨਾਂ ਦੀਆਂ ਨੀਡਸ ਨੂੰ ਅਸੈਸ ਕਰਕੇ ਗਵਰਨਮੈਂਟ ਤੱਕ ਪਹੁੰਚਾਉਂਦੀ ਹੈ ਤੇ ਗਵਰਨਮੈਂਟ ਤੋਂ ਫਿਰ ਉਹ ਪ੍ਰੋਜੈਕਟ ਜਿਹੜੇ ਮਿਲਦੇ ਨੇ, ਆਪਾਂ ਉਹਨਾਂ ਦੇ ਉੱਪਰ ਕੰਮ ਕਰਦੇ ਹਾਂ। Am I right?
ਜੀ।
ਬਿਲਕੁਲ। ਤੇ ਹੁਣ ਅਸੀਂ ਆਉਂਦੇ ਹਾਂ ਕਿ ਕਿੰਨੇ ਕੁ ਪ੍ਰੋਜੈਕਟ ਜਿਹੜੇ ਨੇ ਹੁਣ ਤੱਕ ਆਪਾਂ NMCS ਦੇ ਅੰਡਰ ਕਰ ਚੁੱਕੇ ਹਾਂ ਤੇ ਇਸ ਵੇਲੇ ਕਿਹੜਾ ਪ੍ਰੋਜੈਕਟ ਹੈ ਜਿਹਦੇ ਉੱਪਰ ਆਪਾਂ ਵਰਕ ਕਰ ਰਹੇ ਹਾਂ?
ਅਸੀਂ ਛੋਟੇ ਬੜੇ ਬਹੁਤ ਸੇ ਪ੍ਰੋਜੈਕਟ ਕੀਤੇ ਨੇ। ਜਦੋਂ ਹੇਲ ਹੋਈ ਸੀ ਤੇ ਹੇਲ ਸਟਾਰਮ ਆਇਆ ਸੀ, ਹੇਲ ਡੈਮੇਜ ਵਿੱਚ ਅਸੀਂ ਐਡਵੋਕੇਸੀ ਦਾ ਕੰਮ ਕੀਤਾ ਹੈ। ਜਦੋਂ ਗਵਰਨਮੈਂਟ ਨੇ ਕੁਝ ਅਰਸਾ ਪਹਿਲੇ, ਕੁਝ ਸਾਲ ਪਹਿਲੇ ਫੰਡਿੰਗ ਰਿਡਿਊਸ ਕੀਤੀ ਸੀ ਸਕੂਲਾਂ ਦਾ ਤੇ ਯੈਲੋ ਬੱਸ ਦਾ ਪ੍ਰੋਬਲਮ ਹੋਇਆ ਸੀ, ਅਸੀਂ ਟਾਊਨ ਹਾਲ ਕੀਤਾ ਹੈ।
Town hall ਵੀ।
ਜਦੋਂ ਇਹਦੇ ਆਪਣਾ ਆਇਲ ਮਾਰਕੀਟਸ ਕ੍ਰੈਸ਼ ਕੀਤੀਆਂ ਸਨ ਤੇ ਬਹੁਤ ਸਾਰੇ ਲੋਕਾਂ ਨੇ ਜੌਬ ਲਾਸ ਕੀਤਾ ਸੀ, ਅਸੀਂ ਕੈਰੀਅਰ ਟ੍ਰਾਂਜੀਸ਼ਨ ਤੇ ਇੱਕ ਫੋਰਮ ਕੀਤਾ ਜਿਹਦੇ ਤਕਰੀਬਨ 300 ਲੋਕ ਆਏ ਸਨ ਤੇ ਅਸੀਂ ਲੀਡਰ
Jobs ਹੋ ਗਏ ਸੀ। ਬਹੁਤ ਬਹੁਤ ਭਰਵਾਂ ਸੀ, ਇੰਨਾ ਵਧੀਆ ਰਿਸਪੌਂਸ ਉਹਦਾ।
ਮੰਗਵਾਏ ਸਨ, ਠੀਕ। ਉਹਦੇ ਤੋਂ ਇਲਾਵਾ ਅਸੀਂ ਜਿਹੜੀ ਛੋਟੀ ਆਰਗੇਨਾਈਜੇਸ਼ਨ ਸਾਡੇ ਨਾਲ, ਛੋਟੀ ਤਾਂ ਨਹੀਂ ਕਹਿਣਾ ਚਾਹੀਦਾ, ਆਰਗੇਨਾਈਜੇਸ਼ਨ ਸਾਰੀ ਅੱਛੀਆਂ ਨੇ, ਜੋ ਕੰਮ ਕਰ ਰਹੀਆਂ ਸਨ, ਉਹਨਾਂ ਦੀ ਕਪੈਸਿਟੀ ਬਿਲਡਿੰਗ ਅਸੀਂ ਪ੍ਰੋਗਰਾਮ ਕੀਤਾ ਹੈ। ਉਹਨਾਂ ਨੂੰ ਡਿਫਰੈਂਟ ਟਾਈਪ ਦੀ ਟ੍ਰੇਨਿੰਗਸ ਦਿੱਤੀਆਂ ਨੇ
ਕਿ how to run the organizations properly, yeah.
Again ਅਸੀਂ ਟ੍ਰੇਨਿੰਗਸ ਦਿੱਤੀਆਂ ਨੇ ਕਿ ਫੰਡਿੰਗ ਗ੍ਰਾਂਟਸ ਸੇ ਕਿਸੇ ਨੇ ਅਪਲਾਈ ਕਰਨਾ ਹੈ, ਛੋਟੀ ਤੋਂ ਵੱਡੀ, ਉਹ ਟ੍ਰੇਨਿੰਗਸ ਦਿੱਤੀਆਂ ਨੇ। ਇਹਦੇ ਤੋਂ ਇਲਾਵਾ ਜਿਹੜਾ ਵੱਡਾ ਪ੍ਰੋਜੈਕਟ ਸੀ, ਉਹ ਪਹਿਲੇ ਅਸੀਂ ਕੀਤਾ ਸੀ ਹੈਲਦੀ ਫੈਮਿਲੀਜ਼ ਪ੍ਰੋਜੈਕਟ। ਉਸ ਤੋਂ ਬਾਅਦ ਅਸੀਂ ਕੀਤਾ ਸੀ, ਅਸੀਂ ਡੋਮੈਸਟਿਕ ਵਾਇਲੈਂਸ ਕੋਲੈਬੋਰੇਟਿਵ ਇੱਕ ਬਣਾਇਆ ਸੀ ਯੂਨਾਈਟਿਡ ਵੇ ਨੇ। ਅਸੀਂ ਉਸਦਾ ਵੀ ਪਾਰਟ ਸਾਂ, ਅਸੀਂ ਫਾਊਂਡਿੰਗ ਮੈਂਬਰ ਸਾਂ, ਲੇਕਿਨ ਸਾਡੇ ਬੋਰਡ ਨੇ ਇੰਟੈਂਸ਼ਨਲੀ ਉਹਨਾਂ ਦੇ ਬੋਰਡ ਤੇ ਪੋਜੀਸ਼ਨ ਨਹੀਂ ਲਈਆਂ ਕਿ ਅਸੀਂ ਚਾਹੁੰਦੇ ਹਾਂ ਕਿ ਸਾਰੇ Community ਲੀਡਰਸ ਅੱਗੇ ਆਉਣ ਤੇ ਜੋ ਜੋ ਅੱਛਾ ਚੰਗਾ ਕੰਮ ਕਰ ਰਿਹਾ, ਉਹ ਕਰ ਰਿਹਾ ਅੱਗੇ ਆ ਕੇ।
ਵੇਖੋ, ਗੱਲ ਤੇ ਹੋਈ ਨਾ ਤਾਰਕ ਜੀ ਕਿ ਗਵਰਨਮੈਂਟ ਜਿਹੜੀ ਹੈ ਉਹ ਪ੍ਰੋਗਰਾਮ ਬਣਾਉਂਦੀ ਹੈ, ਬਟ ਨੀਡਸ ਥੱਲਿਓਂ ਜਾਣਗੀਆਂ, ਉਹਦੇ ਅਕੋਰਡਿੰਗਲੀ ਪ੍ਰੋਗਰਾਮ ਬਣਨੇ ਆ। ਫਿਰ ਜੇ ਪ੍ਰੋਗਰਾਮ ਬਣ ਗਿਆ ਤੇ ਉਹਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਵੀ ਆਰਗੇਨਾਈਜੇਸ਼ਨ ਤੱਕ ਪਹੁੰਚਾਉਣਾ। ਸੋ ਇਹ ਜਿਹੜੀ ਆਰਗੇਨਾਈਜੇਸ਼ਨ, ਮੇਰਾ ਹੁਣ ਤੱਕ ਜਿਹੜੀ ਸਮਝ ਲੱਗੀ ਹੈ ਕਿ ਇਹ ਇੱਕ ਵਿਚਕਾਰ ਇੱਕ ਕਲਨ ਇੱਕ ਪੜਾਅ ਹੈ, ਜਿਸ ਪੜਾਅ ਦੇ ਰਾਹੀਂ ਗਵਰਨਮੈਂਟ ਤੇ ਨੀਚੇ ਜਿਹੜੀਆਂ ਐਸੋਸੀਏਸ਼ਨਸ ਨੇ, ਉਹਨਾਂ ਨੂੰ ਆਪਸ ਦੇ ਵਿੱਚ ਕਨੈਕਟ ਕੀਤਾ ਜਾਂਦਾ। I think ਇਹ NMCS ਦਾ ਸਭ ਤੋਂ ਵੱਡਾ ਕੰਮ ਹੈ ਜੀ।
You are right. ਜਿਹੜੀ ਆਰਗੇਨਾਈਜੇਸ਼ਨਸ ਸੋਸ਼ਲ ਬਹੁਤ ਵੱਡੀ ਆਰਗੇਨਾਈਜੇਸ਼ਨ ਨੇ, ਜਿਨ੍ਹਾਂ ਦੇ ਫੰਡਸ ਨੇ ਜਾਂ ਜਦੋਂ ਗ੍ਰਾਂਟਸ ਮਿਲਦੀਆਂ ਨੇ, ਉਹਨਾਂ ਨੂੰ ਮਿਲਦੀਆਂ, ਲੇਕਿਨ ਸਾਡੇ ਐਸੇ ਵੀ ਮੈਂਬਰਸ ਹਨ ਜਿਨ੍ਹਾਂ ਨੂੰ ਕੋਈ ਗ੍ਰਾਂਟਸ ਨਹੀਂ ਮਿਲਦੀਆਂ। ਉਹਨਾਂ ਨੂੰ ਫਿਰ ਅਸੀਂ ਆਪਣੇ ਨਾਲ ਮਿਲਾ ਕੇ ਕੁਝ ਪ੍ਰੋਗਰਾਮ ਕਰਾਉਂਦੇ ਆ, ਉਹਨਾਂ ਦੇ ਪ੍ਰੋਗਰਾਮਸ ਕਰ ਦਿੰਦੇ ਆ, ਹਾਲਾਂਕਿ ਜੋ ਕਿ ਉਹ ਬਹੁਤ ਚੰਗਾ ਕੰਮ ਕਰ ਰਹੇ ਨੇ Community ਦੇ ਵਿਚਕਾਰ। ਜਿਹੜਾ ਸਾਡਾ ਹੈਲਦੀ ਫੈਮਿਲੀਜ਼ ਪ੍ਰੋਜੈਕਟ ਸੀ, ਸੌਰੀ, ਡੋਮੈਸਟਿਕ ਵਾਇਲੈਂਸ ਅਵੇਅਰਨੈਸ ਦਾ ਜੋ ਪ੍ਰੋਜੈਕਟ ਸੀ, ਉਸ ਪ੍ਰੋਜੈਕਟ ਵਿੱਚ ਅਸੀਂ ਜਿਹੜੇ ਪੀਅਰ ਜਿਹੜੇ ਸਨ, ਉਹਨਾਂ ਨੂੰ ਟ੍ਰੇਨ ਕੀਤਾ ਸੀ, ਡਿਫਰੈਂਟ Community ਲੀਡਰਸ, ਕਿ ਤੁਹਾਡੇ ਕੋਲ ਕੋਈ ਬੰਦਾ ਜਾਂ ਬੰਦੀ ਆ ਜਾਏ ਜਿਹਨੂੰ ਡੋਮੈਸਟਿਕ ਵਾਇਲੈਂਸ ਦਾ ਇਸ਼ੂ ਹੈ, ਤੁਸੀਂ ਕੀ ਕਰੋਗੇ?
ਵਰਕਸ਼ਾਪਸ ਬਹੁਤ ਵਧੀਆ ਸੀ ਉਹਦੀ, ਹਾਂ।
ਅਸੀਂ ਉਹ ਟ੍ਰੇਨਿੰਗਸ ਕਰਾਈਆਂ ਨੇ। ਉਹ ਟ੍ਰੇਨਿੰਗਸ ਜਿਹੜੀਆਂ ਨੇ, ਉਹ ਫੰਡਰ ਨੂੰ ਇਤਨੀ ਚੰਗੀਆਂ ਲੱਗੀਆਂ ਨੇ ਕਿ ਉਹਨਾਂ ਨੇ ਸੇਮ ਸਾਡੇ ਜਿਹੜੇ ਮੋਡਿਊਲਸ ਟ੍ਰੇਨਿੰਗ ਤੇ ਉਹਨਾਂ ਨੇ ਲੈ ਕੇ ਤੇ ਉਠਾ ਕੇ ਇੱਕ ਦੂਸਰੀ ਕਮਿਊਨਿਟੀਜ਼ ਦੇ ਵਿੱਚ ਇੰਪਲੀਮੈਂਟ ਕੀਤੇ ਨੇ। ਉਹਦੇ ਤੋਂ ਬਾਅਦ ਅਸੀਂ ਫਿਰ ਕੋਵਿਡ ਦੇ ਦੌਰਾਨ ਕੀਤਾ ਸੀ ਫੈਮਿਲੀ ਰੈਜ਼ਿਲੀਅੰਸ, ਬੇਸਿਕਲੀ ਵੂਮਨ ਤੇ ਸੀਨੀਅਰ ਆਈਸੋਲੇਸ਼ਨ ਦਾ ਪ੍ਰੋਗਰਾਮ, ਕਿ ਕੋਵਿਡ ਵਿੱਚ ਹਰ ਬੰਦਾ ਆਈਸੋਲੇਟ ਸੀ ਤੇ ਸੀਨੀਅਰਸ ਨੂੰ ਔਰ ਜ਼ਿਆਦਾ ਆਈਸੋਲੇਸ਼ਨ ਤੇ ਵੂਮਨ ਜਿਹੜੀਆਂ ਘਰ 'ਚ ਰਹਿੰਦੀਆਂ ਨੇ 24 ਆਵਰਸ, ਉਹ ਸਮਟਾਈਮਸ ਅਗਰ ਕੁਆਰੰਟਾਈਨ ਕੋਈ ਹੋ ਗਿਆ ਤੇ ਉਹ 14 ਡੇ ਸੇ ਚਲਾ ਗਿਆ। ਉਹਦੇ ਅਸੇ ਸਾਨੇ ਅਸੀਂ ਇੱਕ ਟ੍ਰੇਨਿੰਗ ਪ੍ਰੋਗਰਾਮ, ਇੱਕ ਪ੍ਰੋਗਰਾਮ ਕੀਤਾ ਸੀ ਗਵਰਨਮੈਂਟ ਦੀ ਫੰਡਿੰਗ ਦੇ ਨਾਲ। ਅੱਜ ਕੱਲ੍ਹ ਇੱਕ ਚੱਲ ਰਿਹਾ ਹੈ, ਉਹਨੂੰ ਕਹਿੰਦੇ ਨੇ ਇੰਪਾਵਰਿੰਗ ਵੂਮਨ ਐਂਟਰਪ੍ਰੈਨਿਓਰਸ।
ਯਾ, ਇਹ ਪ੍ਰੋਗਰਾਮ ਜਿਹੜਾ ਬੜਾ ਇਹ ਚਰਚਿਤ ਪ੍ਰੋਗਰਾਮ ਹੈ ਤੇ ਵਿਮਨ ਐਂਟਰਪ੍ਰੈਨਿਓਰਸ਼ਿਪ ਜਿਹੜਾ ਪ੍ਰੋਗਰਾਮ ਇਹਦੇ ਅੰਡਰ ਚੱਲ ਰਿਹਾ। ਸੋ ਮੈਂ ਚਾਹੁੰਦੀ ਹਾਂ ਕਿ ਇਹ ਆਪਣੇ ਕੋਲ ਕਿੰਨਾ ਕੁ ਹੋ ਗਿਆ ਤੇ ਕਿੰਨਾ ਕੁ ਰਹਿੰਦਾ, ਅਸੀਂ ਇਹ ਵੀ ਜ਼ਰੂਰ ਜਾਣਕਾਰੀ ਦੇਈਏ, ਇਹਦੇ ਕੀ ਫਾਇਦੇ ਹੋਏ ਨੇ ਵਿਮਨ ਨੂੰ।
ਜੀ, ਸਾਡੀ ਉਹ ਭੈਣਾਂ, ਉਹ ਖਵਾਤੀਨ ਜੋ ਘਰ 'ਚ ਬੈਠੀਆਂ ਨੇ ਤੇ ਘਰ 'ਚ ਬੈਠ ਕੇ ਕੁਝ ਛੋਟਾ ਮੋਟਾ ਕੰਮ ਕਰ ਰਹੀਆਂ ਨੇ, ਸੇ ਅਗਰ ਟਿਫਨ ਦਾ ਕੰਮ ਕਰ ਰਹੇ ਨੇ ਜਾਂ ਕੋਈ ਕੱਪੜਿਆਂ ਦਾ ਕੰਮ ਕਰ ਰਹੇ ਨੇ ਜਾਂ ਕੋਈ ਕੱਪੜੇ ਸੀ ਰਹੇ ਨੇ ਜਾਂ ਬਿਊਟੀਸ਼ਨ ਨੇ ਜਾਂ ਹੇਅਰ ਡਰੈਸਰ ਨੇ ਜਾਂ ਕਿਸੇ ਵੀ ਕਿਸਮ ਦੀ ਕੇਟਰਿੰਗ ਦਾ ਕੰਮ ਕਰ ਰਹੇ ਨੇ, ਉਹਨਾਂ ਨੂੰ ਬੇਸਿਕ ਸਕਿੱਲਸ ਅਸੀਂ ਸਿਖਾਈਆਂ ਨੇ ਕਿ ਬਈ ਤੁਸੀਂ ਪਹਿਲੇ ਆਪਣੇ ਬਜਟ ਕਿਸ ਤਰ੍ਹਾਂ ਬਣਾਉਣੇ ਨੇ, ਸੇਲਸ ਐਂਡ ਮਾਰਕੀਟਿੰਗ ਕਿਸ ਤਰ੍ਹਾਂ ਕਰੋਗੇ, ਸੋਸ਼ਲ ਮੀਡੀਆ ਨੂੰ ਕਿਵੇਂ ਯੂਜ਼ ਕਰੋਗੇ, ਅਗਰ ਤੁਸੀਂ ਕਿਸੇ ਗ੍ਰਾਂਟ ਸੇ ਅਪਲਾਈ ਕਰੋਗੇ ਕਿਸੇ ਪ੍ਰੋਜੈਕਟ ਦੀ, ਉਹ ਕਿਵੇਂ ਅਪਲਾਈ ਕਰੋਗੇ। ਇਹ ਸਾਡੇ 6 ਮਾਡਲਸ ਨੇ ਤੇ ਉਹ ਫਿਰ ਅਸੀਂ ਐਂਡ ਤੇ ਜਦੋਂ ਟ੍ਰੇਨਿੰਗ ਕਰ ਲੈਂਦੀਆਂ ਨੇ ਸਾਰੀ ਖਵਾਤੀਨ, ਉਹਨਾਂ ਨੂੰ ਫਿਰ ਇੱਕ ਦਿਨ ਅਸੀਂ ਜੈਨੇਸਿਸ ਸੈਂਟਰ ਦਾ ਮੇਨ ਫਲੋਰ ਅਸੀਂ ਰੈਂਟ ਕਰਨੇ ਆ ਤੇ ਉਹਨੂੰ ਮਾਰਕੀਟ ਫੇਅਰ ਅਸੀਂ ਕਰਨੇ ਆ। ਉਹਨਾਂ ਨੂੰ ਇੱਕ ਇੱਕ ਟੇਬਲ ਅਸੀਂ ਫ੍ਰੀ ਪ੍ਰੋਵਾਈਡ ਕਰਨੇ ਆ। ਉਹਦੇ 'ਚ ਆਪਣੀ ਉਹ ਪ੍ਰੋਡਕਟ ਲੈ ਕੇ ਆਉਂਦੇ ਨੇ, ਅਗਰ ਫੂਡ ਹੈ ਜਾਂ ਬਿਊਟੀਸ਼ਨ ਦਾ ਕੰਮ ਹੈ ਜਾਂ ਕੱਪੜੇ ਦਾ ਹੈ ਜਾਂ ਜੁਐਲਰੀ ਹੈ, ਕੋਈ you name it, ਜੋ ਵੀ ਕੰਮ ਉਹ ਘਰ ਸੀ ਕਰ ਰਹੇ ਨੇ, ਉਹਨਾਂ ਨੂੰ ਇੱਕ ਅਪੋਰਚੁਨਿਟੀ ਤੇ ਇਨਕਰੇਜਮੈਂਟ ਦੇਣੇ ਆ, ਉਹਨਾਂ ਜਿਨ੍ਹਾਂ ਨੇ ਕਦੀ ਬਿਜ਼ਨਸ ਡੀਲਿੰਗ ਨਹੀਂ ਕੀਤੀ, ਕਿ how to market your business, how to attract customers, communication ਕਿਵੇਂ ਕਰੀਦੀ ਹੈ। ਫਿਰ ਅਸੀਂ ਸਟਾਲਸ ਤੇ ਜਾ ਕੇ ਉਹਨਾਂ ਦੇ
ਸਭ ਤੋਂ ਵੱਡਾ how to register, ਕਿਉਂਕਿ ਜਿਹੜਾ ਇੱਥੋਂ ਦੀ ਬਹੁਤ ਵੱਡੀ ਜ਼ਰੂਰਤ ਹੈ ਕਿ ਰਜਿਸਟਰ ਕਿਵੇਂ ਕਰਨਾ ਹੈ। ਬਿਲਕੁਲ ਜੀ।
ਬਿਜ਼ਨਸ ਰਜਿਸਟਰ ਪਲੱਸ ਤੁਸੀਂ ਚੰਗਾ ਯਾਦ ਕਰਾਇਆ, ਕੁਝ ਫੂਡ ਸੇਫਟੀ ਸਰਟੀਫਿਕੇਟ ਕਿਵੇਂ ਲਾਓਗੇ, ਉਹ ਸਾਰੇ ਉਹਨਾਂ ਨੂੰ ਕਰਾ ਕੇ ਤੇ ਫਿਰ ਅਸੀਂ ਜੈਨੇਸਿਸ ਸੈਂਟਰ ਵਿੱਚ ਉਹਨਾਂ ਨੂੰ ਇੱਕ ਅਪਰਚੂਨਿਟੀ ਦਿੰਦੇ ਹਾਂ। ਸਵੇਰ 11 ਤੋਂ ਸ਼ਾਮ 3 ਵਜੇ ਤੱਕ ਆਉਂਦੀ ਹੈ ਤੇ ਇਹ ਸਾਡਾ ਨੈਕਸਟ ਆ ਰਹੀ ਹੈ ਸੈਟਰਡੇ, ਅਕਤੂਬਰ 19।
ਬਿਲਕੁਲ, ਮੈਨੂੰ ਲੱਗਦਾ ਕਿ ਕਿੰਨਵਾਂ ਸੈਸ਼ਨ ਇਸ ਵੇਲੇ ਚੱਲ ਰਿਹਾ?
ਸਾਡੇ ਸੱਤ ਸੈਸ਼ਨ ਖਤਮ ਹੋ ਗਏ ਨੇ, ਸੈਵਨਥ ਵਨ ਖਤਮ ਹੋ ਰਿਹਾ ਤੇ 167 ਅਸੀਂ ਖਵਾਤੀਨ ਹੁਣ ਤੱਕ ਟ੍ਰੇਨ ਕਰ ਯੈਸ, 167 ਟ੍ਰੇਨਿੰਗ 7 ਬੈਚਸ ਦੇ ਵਿੱਚ।
167, 167 ਔਰਤਾਂ ਨੂੰ ਇਹਦੇ 'ਚ ਉਹਨਾਂ ਨੂੰ ਆਪਾਂ ਟ੍ਰੇਨਿੰਗ ਦੇ ਚੁੱਕੇ ਹਾਂ। 7 ਬੈਚਸ ਦੇ ਵਿੱਚ।
ਤੇ ਅਸੀਂ ਇੱਕ ਸਾਲ ਅਸੀਂ ਸਾਨੂੰ ਗ੍ਰਾਂਟ ਮਿਲੀ ਸੀ ਤੇ ਗਵਰਨਮੈਂਟ ਨੂੰ ਇਧਰ ਚੰਗੀ ਲੱਗੀ ਹੈ ਤੇ ਉਹਨਾਂ ਨੇ 2 ਸਾਲ ਅਸੀਂ ਵਧਾ ਦਿੱਤੀ ਹੈ ਸਾਨੂੰ ਹੋਰ।
ਬਿਲਕੁਲ ਬਿਲਕੁਲ। ਤੇ ਇਹ ਜਿਹੜਾ ਫੇਅਰ ਹੁਣ ਲੱਗਣਾ ਹੈ, ਜਿਹੜਾ ਸਾਡਾ 7th session ਹੈ, 19 ਤਰੀਕ ਨੂੰ, 19 ਨਵੰਬਰ ਨੂੰ ਇਹ ਫੇਅਰ ਲੱਗਣਾ ਜੈਨਸਿਸ ਸੈਂਟਰ ਦੇ ਵਿੱਚ।
ਜੀ,
ਤੇ ਜੇ ਤੁਸੀਂ ਮੌਕਾ ਕੱਢ ਕੇ ਆਓ ਨਾ, ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਉਹ ਔਰਤਾਂ ਜਿਹੜੀਆਂ ਘਰ ਦੇ ਅੰਦਰ ਬੈਠੀਆਂ ਨੇ, ਕਿਵੇਂ ਪੂਰਾ ਆਪਣਾ ਬਿਜ਼ਨਸ ਜਿਹੜਾ ਟੇਬਲ ਦੇ ਉੱਪਰ ਖੜ੍ਹ ਕੇ ਸੈੱਲ ਕਰ ਰਹੀਆਂ ਨੇ।
ਸਹੀ।
So it's a wonderful program. ਤੇ ਕੋਈ ਹੋਰ ਵੀ ਰਹਿੰਦਾ ਇਹਦਾ ਕਿ ਇਹ ਲਾਸਟ ਹੈ?
ਇਸ ਤੋਂ ਇਲਾਵਾ ਇੱਕ ਜਾਂ ਦੋ ਸੈਸ਼ਨ ਹੋਰ ਰਹਿੰਦੇ ਨੇ। ਬੇਸਿਕਲੀ ਸਾਨੂੰ ਗ੍ਰਾਂਟ ਮਿਲਦੀ ਹੈ ਐਨੂਅਲ। ਹੁਣ ਨੈਕਸਟ ਈਅਰ ਸਾਡਾ ਇੱਕ ਲਾਸਟ ਸੈਸ਼ਨ ਰਹਿ ਗਿਆ, ਉਹਦੇ ਤੋਂ ਬਾਅਦ ਫਿਰ ਪਤਾ ਚੱਲੇਗਾ ਕਿ ਫਰਦਰ ਗ੍ਰਾਂਟ ਹੈਗੀ ਹੈ ਕਿ ਨਹੀਂ।
ਓਕੇ, ਮੈਨੂੰ ਲੱਗਦਾ ਕਿ ਔਰਤਾਂ ਵਾਸਤੇ ਜਿਹੜੀਆਂ ਘਰ ਦੇ ਵਿੱਚ ਇੱਕ ਡੋਮੈਸਟਿਕ ਵਾਇਲੈਂਸ ਦੀ ਅਸੀਂ ਗੱਲ ਕੀਤੀ ਆ, ਤੇ ਉਹਨਾਂ ਨੂੰ ਉਹਦੇ ਵਿੱਚੋਂ ਕੱਢਣ ਲਈ ਸਭ ਤੋਂ ਵਧੀਆ ਇਹ ਪ੍ਰੋਗਰਾਮ ਸੀਗਾ ਕਿ ਐਮਪਾਵਰ ਕਰਨਾ, ਕਿ ਉਹ ਆਪਣੇ ਕੰਮ ਨੂੰ ਬੜੀ, ਕਹਿੰਦੇ ਹੁੰਦੇ ਨਾ, ਆਦਰ ਮਾਣ ਦੇ ਨਾਲ, ਸਤਿਕਾਰ ਦੇ ਨਾਲ ਕਰ ਸਕਣ।
ਸਹੀ ਜੀ,
So it's a wonderful thing, ਬਹੁਤ ਵਧੀਆ ਜੀ।
ਸਹੀ। ਦੂਜਾ ਜੀ, ਇਹ ਜਿਹੜੀ ਔਰਤਾਂ ਨੇ ਬੇਸਿਕਲੀ ਇਹਨਾਂ ਨੂੰ ਫਸਟ ਲੈਂਗੁਏਜ ਇੰਗਲਿਸ਼ ਨਹੀਂ ਹੈਗੀ, ਉਹਨਾਂ ਨੂੰ ਕਮਿਊਨੀਕੇਸ਼ਨ ਹੈ ਤੇ ਅਸੀਂ ਬਾਈਲਿੰਗੁਅਲ ਟ੍ਰੇਨਿੰਗ ਦੇਣੇ ਆ, ਇੰਗਲਿਸ਼, ਉਰਦੂ, ਪੰਜਾਬੀ ਮਿਲਾ ਕੇ।
ਯਾ ਜੀ,
ਤੇ ਬੇਸਿਕਲੀ ਇਹ ਉਹ ਇਸ ਤਰ੍ਹਾਂ ਦੀ ਟ੍ਰੇਨਿੰਗ ਹੈ ਜਿਹੜਾ ਹੋਰ ਕੋਈ ਵੀ ਸਿਟੀ 'ਚ ਪ੍ਰੋਵਾਈਡ ਨਹੀਂ ਕਰ ਰਿਹਾ।
ਬਿਲਕੁਲ ਨਹੀਂ ਕਰ।
ਤੇ ਕਾਫੀ ਸਾਰੀ ਖਵਾਤੀਨ ਨੇ ਬਾਅਦ ਵਿੱਚ ਇੰਟਰਵਿਊਜ਼ ਵੀ ਦਿੱਤੇ ਨੇ ਕਿ ਭਈ ਮੈਨੂੰ ਝਿਜਕ, ਅਸੀਂ ਲੋਕ ਝਿਜਕਦੇ ਸਾਂ, ਸਾਨੂੰ ਝਿਜਕ ਸੀ, ਸ਼ਰਮ ਆਉਂਦੀ ਸੀ ਜਾਂ ਸਾਨੂੰ ਕੌਨਫੀਡੈਂਸ ਨਹੀਂ ਸੀ। ਬੇਸਿਕਲੀ ਇਸ ਟ੍ਰੇਨਿੰਗ ਨੇ ਤੇ ਇਹ ਜਿਹੜਾ ਤੁਸੀਂ ਮਾਰਕੀਟ ਫੇਅਰ ਕੀਤਾ, ਸਾਨੂੰ ਕੌਨਫੀਡੈਂਸ ਦਿੱਤਾ ਕਿ ਅਸੀਂ ਆਪਣਾ ਬਿਜ਼ਨਸ ਐਸਟੈਬਲਿਸ਼ ਕਰ ਲਿਆ ਹੁਣ। ਤੇ ਕੁਝ ਖਵਾਤੀਨ ਨੇ already, and we have a list, ਅਸੀਂ ਉਹਨਾਂ ਦੀ ਲਿਸਟ ਹੈਗੀ ਹੈ, ਅਸੀਂ ਫਾਲੋ ਅਪ ਵੀ ਕਰਨੇ ਆ ਕਿ ਕੌਣ ਸਕਸੈਸਫੁਲ ਨੇ ਬਿਜ਼ਨਸ ਦੇ ਵਿੱਚ ਤੇ ਉਹ ਕਿੰਨੀ ਦੂਰ ਚਲੇ ਗਏ ਨੇ ਇਹਦੇ 'ਚ। ਤੇ ਤੁਸੀਂ ਸਭ ਲੋਕਾਂ ਨੂੰ ਅਸੀਂ ਰਿਕੁਐਸਟ ਕਰਨੇ ਆ ਕਿ ਆਓ ਤੇ ਇਹਨਾਂ ਨੂੰ ਇਨਕਰੇਜ ਕਰੋ। ਜਿਤਨੇ ਜ਼ਿਆਦਾ ਲੋਕ ਆਣਗੇ, ਉਤਨੀ ਉਹਨਾਂ ਨੂੰ ਇਨਕਰੇਜਮੈਂਟ ਮਿਲੇਗੀ, ਤੁਹਾਡੀ Community ਦੇ ਵਿੱਚ ਬਿਜ਼ਨਸ ਵਧੇਗਾ।
ਹਾਂ, ਬਿਲਕੁਲ ਜੀ। ਮੈਨੂੰ ਖਿਆਲ 20 25 ਲੇਡੀਜ਼ ਦਾ ਗਰੁੱਪ ਅਸੀਂ ਚਲਾਉਂਦੇ ਹਾਂ। ਸੋ ਇਹ ਇੱਕ ਬਹੁਤ ਖੂਬਸੂਰਤ ਪ੍ਰੋਗਰਾਮ ਹੈ, ਪਰ ਮੈਂ ਚਾਹੁੰਦੀ ਹਾਂ ਕਿ ਜਿਹੜਾ ਹੁਣ ਅਗਲਾ ਪ੍ਰੋਗਰਾਮ ਆ ਰਿਹਾ ਹੈ, ਤੁਸੀਂ ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ ਕਿ ਨਿਊ ਪ੍ਰੋਜੈਕਟ ਜਿਹੜਾ ਵਾ NMCS ਕੋਲ ਕਿਹੜਾ ਹੈ ਕਿ ਜਿਹੜਾ ਲੋਕਾਂ ਨੂੰ, ਜਿਹਦੇ ਵਿੱਚ ਸਾਨੂੰ ਮੈਨੂੰ ਲੱਗਦਾ ਕਿ ਆਮ Community ਦੇ ਲੋਕਾਂ ਦੇ ਯੋਗਦਾਨ ਦੀ ਬੜੀ ਲੋੜ ਹੈ।
ਸਹੀ। ਸਾਡੇ ਦੋ ਪ੍ਰੋਜੈਕਟ, ਦੂਸਰਾ ਚੱਲ ਰਿਹਾ ਜਿਹੜਾ ਸਕਿੱਲ ਐਕਸਚੇਂਜ ਟ੍ਰੇਨਿੰਗ ਹੈ। ਅਸੀਂ ਖਵਾਤੀਨ ਨੂੰ, ਇਸ ਵੇਲੇ 23 ਖਵਾਤੀਨ ਰਜਿਸਟਰਡ ਨੇ। ਬੇਸਿਕਲੀ ਉਹਨਾਂ ਨੂੰ ਕਰੋਸ਼ੇ ਐਂਡ ਨਿਟਿੰਗ ਸਿਖਾਣੇ ਆ, ਉਹਨਾਂ ਨੂੰ ਜਿਊਲਰੀ ਮੇਕਿੰਗ ਸਿਖਾਣੇ ਆ, ਬੀਡਿੰਗ ਸਿਖਾਣੇ ਆ, ਉਹਨਾਂ ਨੂੰ ਅਸੀਂ ਜਨਰਲ ਆਰਟਸ ਐਂਡ ਕਰਾਫਟ ਤੇ ਇਸ ਤਰ੍ਹਾਂ ਦੀ ਚੀਜ਼ਾਂ ਸਿਖਾ ਰਹੇ ਆ। ਇਹ ਇਸੀ ਪ੍ਰੋਜੈਕਟ ਦਾ ਇੱਕ ਸਾਈਡ ਹੈ ਸਾਨੂੰ।
ਸਾਈਡ ਹੈ। ਦੇ ਐਕਸਚੇਂਜ, ਉਹ ਐਕਸਚੇਂਜ ਪ੍ਰੋਗਰਾਮ ਹੈ ਕਿ ਆਪਣਾ ਸਕਿੱਲ ਐਕਸਚੇਂਜ ਕਰਦੀਆਂ ਨੇ।
ਇੱਕ ਨਵੀਂ ਗ੍ਰਾਂਟ ਆਈ ਹੈ ਜਿਹਨੂੰ ਸੀਡ ਗ੍ਰਾਂਟ ਕਹਿੰਦੇ ਨੇ ਸਿਟੀ ਦੀ। ਉਹ ਵੇ basically building resilience in Indigenous, Black and racialized communities, ਕਿ Community ਕਿਸ ਤਰ੍ਹਾਂ ਕੰਬੈਟ ਕਰੇ ਰੇਸਿਜ਼ਮ ਨੂੰ। ਰੇਸਿਜ਼ਮ ਐਗਜ਼ਿਸਟ ਕਰਦਾ ਹੈ ਡਿਫਰੈਂਟ ਸ਼ੇਪਸ ਐਂਡ ਫਾਰਮ ਵਿੱਚ ਤੇ ਜ਼ਰੂਰੀ ਨਹੀਂਗਾ ਕਿ ਸਿਰਫ ਕਲਰਡ ਨੇਸ਼ਨ ਦੇ ਅਗੇਂਸਟ ਹੋਵੇ, ਹਰ ਕਿਸਮ ਦੇ ਲੋਕਾਂ ਦੇ ਅਗੇਂਸਟ ਹੋ ਸਕਦਾ ਹੈ। ਤੇ ਸੀਡ ਗ੍ਰਾਂਟ ਹੈਗੀ ਹੈ, ਸਿਟੀ ਇਸ ਨੂੰ ਪਹਿਲੀ ਦਫਾ ਲੈ ਕੇ ਆ ਰਹੀ ਹੈ ਤੇ ਇਹਦੇ 6 ਮੋਡਿਊਲਸ ਨੇ। ਅਸੀਂ
ਸਭ ਤੋਂ ਵੱਡੀ ਗੱਲ ਹੈ ਕਿ ਪ੍ਰੋਗਰਾਮ ਪਹਿਲੀ ਵਾਰੀ ਸ਼ੁਰੂ ਹੋ ਰਿਹਾ ਹੈ ਤੇ NMCS ਨੂੰ ਇੱਕ ਭਰਵੀਂ ਗ੍ਰਾਂਟ ਮਿਲੀ, because ਪਿੱਛੇ ਬਹੁਤ ਵਧੀਆ ਕੰਮ ਕੀਤੇ ਗਏ ਨੇ। ਸੋ Community ਨੂੰ ਪਹਿਲਾਂ ਸੀਗਾ ਵਿਮਨ ਨੂੰ ਐਮਪਾਵਰ ਕਰਨਾ, ਹੁਣ ਹੈਗਾ Community ਐਮਪਾਵਰ ਕਰਨੀ।
ਸਹੀ। ਬਿਲਕੁਲ ਜੀ। ਤੇ ਇਹ ਸਿਰਫ 7 ਆਰਗੇਨਾਈਜੇਸ਼ਨਸ ਨੂੰ ਮਿਲਿਆ ਸਿਟੀ ਦੇ ਵਿੱਚ।
ਓ ਗੁੱਡ।
ਐਂਡ NMCS being ਇਤਨੇ ਵੱਡੀ ਵੱਡੀ ਚੈਰਿਟੀਜ਼ ਇਸ ਸਿਟੀ 'ਚ ਕੰਮ ਕਰ ਰਹੀਆਂ, ਲੇਕਿਨ NMCS ਦੇ ਕੰਮ ਨੂੰ ਰਿਕਗਨਾਈਜ਼ ਕੀਤਾ ਸਿਟੀ ਨੇ ਤੇ ਉਹਨਾਂ ਨੇ ਸਾਨੂੰ ਵੀ, NMCS ਨੂੰ ਵੀ ਗ੍ਰਾਂਟ ਦਿੱਤੀ ਹੈ। ਤੇ ਇਹ ਹੁਣ ਅਸੀਂ Community ਨੂੰ ਆਊਟਰੀਚ ਕਰਾਂਗੇ। ਜੋ ਵੀ NMCS ਸ਼ਾਮਿਲ ਹੋਣਾ ਚਾਹੁੰਦਾ ਹੈ, it's very easy, you can come and join. ਹਮਾਰੀ first Wednesday of the week ਸਾਡੀ ਮੀਟਿੰਗ ਹੁੰਦੀ ਹੈ 1000 Community ਵਿੰਗ ਜੈਨਸਿਸ ਸੈਂਟਰ।
ਮੰਥ ਦਾ ਫਸਟ ਜਿਹੜਾ ਵੈਨਸਡੇ ਹੈ। ਮੇਰੇ ਖਿਆਲ 4 ਤੋਂ ਆਪਾਂ ਕਿੰਨੇ ਵਜੇ? 5 ਤੋਂ?
5 ਤੋਂ 7 ਵਜੇ।
5 ਤੋਂ 7 ਵਜੇ।
ਤੇ nmcs.ca ਸਾਡੀ WEBSITE ਹੈਗੀ ਹੈ, ਉੱਥੇ ਸਾਡਾ ਈਮੇਲ ਤੇ ਫੋਨ ਨੰਬਰ ਹੈ, you can contact.
ਇਹ ਜਿਹੜਾ ਪ੍ਰੋਗਰਾਮ ਹੈ, ਜਿਹੜਾ Building Resilience and Empowerment Among Indigenous, Black, Racialized Communities, ਆਪਾਂ ਇਹਦੇ ਵਿੱਚੋਂ ਕਿਹਨੂੰ ਟੱਚ ਕਰਨਾ ਆ?
ਇਹ ਕਿਉਂਕਿ ਇਹ ਹੈਗਾ ਨਾ, ਜਿਵੇਂ ਇੰਡੀਜੀਨਸ ਵਾਸਤੇ ਵੀ ਹੈ, ਬਲੈਕ ਵਾਸਤੇ ਵੀ ਹੈ ਜਾਂ ਰੇਸ਼ੀਅਲਾਈਜ਼ਡ ਕਮਿਊਨਿਟੀਜ਼ ਨੇ, ਆਪਾਂ ਇਹਨਾਂ ਤਿੰਨਾਂ ਦੇ ਵਿੱਚੋਂ ਕਿਹੜੀ ਚੀਜ਼ ਜਿਹੜੀ ਹੈ, ਕਿਹਨਾਂ ਨੂੰ ਅਸੀਂ ਇਹਦੇ 'ਚ ਇਨਕਲੂਡ ਕਰਨਾ?
ਅਸੀਂ ਕੋਸ਼ਿਸ਼ ਕਰਾਂਗੇ ਕਿ ਚੂੰਕਿ ਸਾਡਾ ਆਪਰੇਸ਼ਨ ਨਾਰਥ ਆਫ ਮੈਕਨਾਈਟ ਹੈ ਤੇ ਉਹਦੇ ਜੋ ਜੋ ਕਮਿਊਨਿਟੀਜ਼ ਹੈ ਨੇ, ਅਸੀਂ ਉਹਨਾਂ ਨੂੰ ਆਊਟਰੀਚ ਕਰਾਂਗੇ ਡਿਫਰੈਂਟ ਤਰੀਕੇ ਸੇ। ਪਲਾਨ ਹੈ ਕਿ ਕੁਝ ਓਪਨ ਹਾਊਸ ਕਰੀਏ, ਕਮਿਊਨਿਟੀਜ਼ ਨੂੰ ਮੋਬਿਲਾਈਜ਼ ਕਰੀਏ। ਇੱਕ ਤੇ ਆਲਰੇਡੀ ਸਭ ਕੁਝ 20 ਟੂ 23 ਆਰਗੇਨਾਈਜੇਸ਼ਨ ਸਾਡੀ ਮੈਂਬਰ ਨੇ ਆਲਰੇਡੀ। ਉਹਦੇ ਤੋਂ ਇਲਾਵਾ ਜਿਹੜੀ ਨਹੀਂ ਹੈ ਨੇ ਮੈਂਬਰ, ਉਹਨਾਂ ਨੂੰ ਵੀ ਕਿਸੇ ਤਰ੍ਹਾਂ ਰੀਚ ਆਊਟ ਕਰਕੇ ਇੰਗੇਜ ਕੀਤਾ ਜਾਵੇ, ਕਿਉਂਕਿ Community ਦਾ ਰਿਸਪਾਂਸ ਉਦੋਂ ਹੀ ਬਣੇਗਾ ਜਦੋਂ ਸਾਰੀ Community ਇੰਗੇਜ ਹੋਗੀ, ਸਭ Community ਇਨਪੁਟ ਦੇਗੀ। ਤੇ ਉਹਦੇ ਵਾਸਤੇ ਅਸੀਂ ਓਪਨ ਹਾਊਸ ਵੀ ਕਰਾਂਗੇ ਤੇ ਅਸੀਂ ਸੈਸ਼ਨਸ ਡਿਫਰੈਂਟ ਕਰਾਂਗੇ।
ਕਦੋਂ ਕੁ ਤੋਂ ਸ਼ੁਰੂ ਕਰ ਰਹੇ ਆਪਾਂ ਇਹ?
ਅਸੀਂ ਲਾਸਟ ਕੁਆਟਰ ਵਿੱਚ ਸਿਰਫ Community ਇੰਗੇਜਮੈਂਟ ਸ਼ੁਰੂ ਕਰਾਂਗੇ ਤੇ ਪ੍ਰੋਜੈਕਟ ਨੈਕਸਟ ਈਅਰ ਸੇ ਸ਼ੁਰੂ ਹੋਗਾ। ਲੇਕਿਨ ਆਈ ਮੀਨ, ਇੱਕ ਨਵਾਂ ਪ੍ਰੋਜੈਕਟ ਹੈ, ਪਹਿਲੀ ਦਫਾ ਹੋ ਰਿਹਾ ਹੈ। ਸਿਟੀ ਨੇ 6 ਮੋਡਿਊਲ ਸਾਨੂੰ ਦਿੱਤੇ ਨੇ ਡਿਫਰੈਂਟ, ਜਿਹੜੇ ਕਿ ਅਸੀਂ ਇੰਪਲੀਮੈਂਟ ਕਰਨੇ ਨੇ। ਅਸੀਂ ਲੋਕਾਂ ਨੂੰ ਇੰਗੇਜ ਕਰਨੇ ਹੈ ਫਸਟ ਕਿ ਲੋਕਾਂ ਅਸੀਂ ਪੁੱਛਣਾ ਕਿ ਤੁਸੀਂ ਕੀ ਚਾਹੁੰਦੇ ਹੋ, ਤੁਸੀਂ ਕੀ ਫੇਸ ਕਰ ਰਹੇ ਹੋ Community 'ਚ ਇਸ ਵੇਲੇ,
ਕਿ ਰੇਸਿਜ਼ਮ ਦੇ ਮਾਮਲੇ 'ਚ ਤੁਹਾਡੇ ਕੀ ਐਕਸਪੀਰੀਐਂਸਸ ਨੇ?
ਜੀ, ਐਕਸਪੀਰੀਅੰਸ ਕੀ ਨੇ, ਤੁਹਾਡੇ ਕੰਸਰਨਸ ਕੀ ਨੇ, ਤੇ ਉਹ ਇਨਪੁਟ ਲੈ ਕੇ ਤੇ ਫਿਰ ਉਸ ਤਰ੍ਹਾਂ ਅਸੀਂ ਪ੍ਰੋਗਰਾਮ ਆਪਣਾ ਉਸ ਨੂੰ ਡਿਜ਼ਾਈਨ ਕਰਾਂਗੇ।
Concerns ਕੀ ਨੇ।
ਫਿਰ ਇਹ ਟ੍ਰੇਨਿੰਗਸ ਹੋਣਗੀਆਂ ਨੈਕਸਟ ਈਅਰ। 2 ਸਾਲ ਦਾ ਪ੍ਰੋਜੈਕਟ ਹੈ ਜੀ।
2 ਸਾਲ ਦਾ ਪ੍ਰੋਜੈਕਟ। ਇਹਦਾ ਮਤਲਬ ਜਿਹੜੀ ਪਹਿਲੀ Community ਇੰਗੇਜਮੈਂਟ ਆ, ਉਹਦੇ ਵਾਸਤੇ ਆਊਟਰੀਚ ਜਿਹੜੀ ਆ ਉਹ ਕਰਨੀ ਹੈ ਆਪਾਂ।
ਜੀ।
ਇੱਕ ਤਾਂ ਸਾਡੇ ਕੋਲ ਜਿਹੜੇ ਐਸੋਸੀਏਸ਼ਨਸ ਨੇ ਆਲਰੇਡੀ ਆਪਣੇ ਨਾਲ ਜੁੜੀਆਂ ਨੇ, ਉਹਨਾਂ ਦੇ ਵਿਊਜ਼ ਲੈਣੇ ਆ, ਤੇ ਦੂਸਰੇ ਲੋਕੀ ਕਿਵੇਂ ਤੁਹਾਡੇ ਨਾਲ ਇੰਗੇਜ ਹੋ ਸਕਦੇ ਆ?
ਸਹੀ, ਦੂਸਰੇ ਲੋਕ ਹੀ ਬਸ ਮੈਂ ਐਜ਼ ਕਿਹਾ ਕਿ nmcs.ca ਸਾਡੀ WEBSITE ਹੈਗੀ।
nmcs.ca।
nmcs.ca। ਉਹਦੇ ਸਾਡਾ ਈਮੇਲ ਵੀ ਹੈ nmcs.calgary@gmail.com ਤੇ ਫੋਨ ਨੰਬਰ ਵੀ ਹੈਗਾ, ਤੇ ਕੋਈ ਵੀ ਈਮੇਲ ਕਰੇ ਅਸੀਂ ਜਵਾਬ ਦੇਣੇ ਆ, ਅਸੀਂ ਉਹਨਾਂ ਨੂੰ ਇੰਗੇਜ ਕਰਾਂਗੇ ਜੋ ਵੀ ਸ਼ਾਮਿਲ ਹੋਣਾ ਚਾਹੁੰਦੇ।
ਜੀ, ਬਿਲਕੁਲ ਬਿਲਕੁਲ।
You are welcome.
ਬਹੁਤ ਖੂਬਸੂਰਤ ਹੈ, ਕਿਉਂਕਿ ਵਾਕਈ ਇੱਕ ਬੜਾ ਸੀਰੀਅਸ ਮੁੱਦਾ ਹੈਗਾ ਰੇਸਿਜ਼ਮ ਦਾ, ਕਿ ਅਸੀਂ ਸਾਰੇ ਕਹਿੰਦੇ ਆ ਕਿ ਜਿੰਨਾ ਚਿਰ ਫਲਾਣੇ ਨੂੰ ਨਹੀਂ ਅਸੀਂ ਮਿਲਣਾ, ਔਂਕੜੇ ਨੂੰ, ਸਾਡਾ ਗੁਆਂਢੀ ਹੋਇਆ, ਬੋਲਦੇ ਨਹੀਂ, ਚੱਲਦੇ ਨਹੀਂ। ਪਰ ਮੈਨੂੰ ਲੱਗਦਾ ਹੁੰਦਾ ਕਿ ਰੇਸਿਜ਼ਮ ਜਿਹੜਾ ਵਾ, ਇਹ ਫੀਅਰ ਆਫ ਅਨਨੋਨ ਹੁੰਦਾ ਕਿ ਜਿੰਨਾ ਚਿਰ ਅਸੀਂ ਕਿਸੇ ਨੂੰ ਜਾਣਦੇ ਨਹੀਂ ਨਾ, ਓਨਾ ਚਿਰ ਸਾਨੂੰ ਉਹ ਤੋਂ ਡਰ ਲੱਗਦਾ ਰਹਿੰਦਾ। ਜਦੋਂ ਅਸੀਂ ਜਾਣਨ ਲੱਗ ਜਾਂਦੇ ਆ, ਉਹ ਡਰ ਵੀ ਸਾਡਾ ਖਤਮ ਹੋ ਜਾਂਦਾ। ਜੇ ਗੁਆਂਢੀਆਂ ਦੇ ਨਾਲ ਅਸੀਂ ਬੋਲਦੇ ਨਹੀਂ ਆ ਤੇ ਮੈਨੂੰ ਲੱਗਦਾ ਸਾਰੇ ਸਾਲੋਂ ਸਾਲ ਲੰਘ ਜਾਂਦੇ ਨੇ, ਤੇ ਜੇ ਬਾਹਰ ਨਿਕਲ ਕੇ ਹੈਲੋ ਕਰਨ ਲੱਗ ਪੈਂਦੇ ਆ ਤੇ ਬਣ ਜਾਂਦਾ। ਸੋ ਮੈਨੂੰ ਲੱਗਦਾ ਕਿ ਸਾਡਾ ਮੇਨ ਮਕਸਦ ਇਹੋ ਹੀ ਹੈ ਕਿ ਅਸੀਂ ਉਸ ਫੀਅਰ ਆਫ ਅਨਨੋਨ ਜਿਹੜਾ ਵਾ ਉਹਨੂੰ ਦੂਰ ਕਰਨਾ। Am I right?
Yes, you are right.
Yeah.
ਕਿਉਂਕਿ ਜੋ ਫੀਅਰ ਹੁੰਦੇ, ਅਨਨੋਨ ਚੀਜ਼ ਹੁੰਦੀ ਹੈ, ਉਹ ਆਈ ਮੀਨ ਬੰਦੇ ਦੇ ਡਿਫਰੈਂਟ ਕਿਸਮ ਦੇ ਖਿਆਲਾਤ ਦਿਮਾਗ ਵਿੱਚ ਬੰਦੇ ਲਿਆਂਦੀ ਹੈ। ਫਿਰ ਉਹ ਕੋਈ ਨਿਊਜ਼ ਵਿੱਚ ਬੰਦਾ ਕੋਈ ਬੁਰੀ ਚੀਜ਼ ਦੇਖ ਲੈਂਦਾ, ਉਸ ਨੂੰ ਉਸ ਬੰਦੇ ਨਾਲ ਰਿਲੇਟ ਕਰਕੇ ਇੱਕ ਸਟਿਗਮਟਾਈਜ਼ ਕਰ ਦੇਣਾ ਉਹਨਾਂ ਨੂੰ ਜਾਂ ਬਾਇਸ ਟਾਈਪ ਦਾ ਓਪੀਨੀਅਨ ਲੋਕਾਂ ਸੇ ਬਣਾ ਲੈਂਦੇ ਕਿ
ਵੈਸੇ ਵੀ ਮੈਨੂੰ ਲੱਗਦਾ ਜਦੋਂ ਅਸੀਂ ਉੱਥੋਂ ਆਉਂਦੇ ਹਾਂ ਨਾ ਦੂਜੇ ਮੁਲਕਾਂ ਤੋਂ, ਇੱਕ ਬਾਇਸ ਹੋ ਕੇ ਹੀ ਆਉਂਦੇ ਹਾਂ।
ਕਿਉਂਕਿ ਸਾਡੇ ਅੰਦਰ ਇੱਕ ਇਹੋ ਜਿਹੀ ਚੀਜ਼ਾਂ ਬਣੀਆਂ ਹੋਈਆਂ ਨੇ ਕਿ ਇੱਥੇ ਆ ਕੇ ਅਸੀਂ ਉਹਨਾਂ ਨੂੰ ਕਹਿ ਲਓ ਹੁੰਦਾ ਨਾ ਇੱਕ ਲਿਕੁਇਫਾਈ ਨਹੀਂ ਕਰਦੇ ਤੇ ਉਸੇ ਤਰ੍ਹਾਂ ਸਾਡੇ ਅੰਦਰ ਬਣੇ ਰਹਿੰਦੇ ਨੇ। ਸੋ ਮੈਨੂੰ ਲੱਗਦਾ ਕਿ ਇੱਕ ਤਗੜਾ ਯਤਨ ਹੈ ਕਿ ਰੇਸਿਜ਼ਮ ਜਿਹੜਾ ਵਾ, ਉਹਨੂੰ ਡੈਫੀਨੇਸ਼ਨ ਪਹਿਲਾਂ ਦੱਸ ਕੇ ਵੀ ਹੈ ਕੀ ਹੈ, ਕਿਵੇਂ ਅਸੀਂ ਉਹਨੂੰ ਲਿਕੁਇਫਾਈ ਕਰਨਾ।
ਬਿਲਕੁਲ ਸਹੀ ਹੈ, ਚੰਗਾ ਹੈ। ਦੇਖੋ, ਅਸੀਂ ਸਾਰੇ ਜੋ ਜ਼ਰੂਰੀ ਨਹੀਂ ਸਾਊਥ ਏਸ਼ੀਅਨ, ਹਰ ਮੁਲਕ ਦੇ ਲੋਕ।
ਹਰ ਮੁਲਕ ਦੇ ਲੋਕ।
ਦੇਖੋ, ਤੁਸੀਂ ਇਹ ਇੱਕ ਖਾਸ ਐਨਵਾਇਰਮੈਂਟ ਵਿੱਚ ਵੱਡੇ ਹੋਏ ਹੋ। ਉਸ ਐਨਵਾਇਰਮੈਂਟ ਦੇ ਪਲੱਸ ਐਂਡ ਮਾਈਨਸਸ ਤੁਸੀਂ ਲੈ ਕੇ ਇਧਰ ਆਉਂਦੇ ਹੋ। ਫਿਰ ਇਹ ਸੋਸ਼ਲ ਮੀਡੀਆ ਦਾ ਦੌਰ ਹੈ। ਤੁਸੀਂ ਸੋਸ਼ਲ ਮੀਡੀਆ ਤੇ ਜੋ ਵੀ ਕਿਸੇ ਵੀ Community ਦੇ ਬਾਰੇ ਚੀਜ਼ ਦੇਖੇ ਹੋ, ਪੂਰੀ Community ਨੂੰ ਤੁਸੀਂ ਲੇਬਲ ਕਰ ਲੈਂਦੇ ਹੋ। ਉਸੇ ਬੇਸਿਸ ਤੇ ਤੁਸੀਂ ਆਪਣੇ ਰਿਐਕਸ਼ਨਸ ਬਣਾਉਂਦੇ ਹੋ। ਤੇ ਉਹ ਫਿਰ ਰੇਸਿਜ਼ਮ ਵਿੱਚ ਆਉਂਦਾ ਹੈ, ਉਹ ਹਰ ਤਰਫ ਸੀ ਆਉਂਦਾ ਹੈ।
ਉਹ ਬ੍ਰੇਕ ਕਰਨੇ ਆ।
ਉਹ ਹੀ ਬ੍ਰੇਕ ਕਰਨਾ ਹੈ।
ਉਹ ਸਟਿਗਮਾਸ ਜਿਹੜੇ ਨੇ, ਟੈਬੂਜ਼ ਜਿਹੜੇ ਨੇ, ਮਿਸਕਨਸੈਪਸ਼ਨਸ ਨੇ, ਉਹਨਾਂ ਨੂੰ ਬ੍ਰੇਕ ਕਰਨੇ ਮੈਨੂੰ ਲੱਗਦਾ ਕਿ ਫਾਈਟ ਅਗੇਂਸਟ ਰੇਸਿਜ਼ਮ ਹੈ। So that's what. Thank you very much Tariq ਜੀ, ਤੁਸੀਂ ਬਹੁਤ ਖੂਬਸੂਰਤ ਜਾਣਕਾਰੀ ਦਿੱਤੀ ਹੈ ਤੇ ਜਦੋਂ ਇਹ ਪ੍ਰੋਗਰਾਮ ਚੱਲ ਪਿਆ, ਪ੍ਰੋਜੈਕਟ ਚੱਲ ਗਿਆ, ਤਾਂ ਫਿਰ ਮੈਨੂੰ ਲੱਗਦਾ ਕਿ ਅਸੀਂ ਜ਼ਰੂਰ ਫਾਲੋ ਅਪ ਕਰਾਂਗੇ ਤੁਹਾਡੇ ਨਾਲ ਕਿ ਇਹ ਪ੍ਰੋਜੈਕਟ ਕਿੱਥੋਂ ਤੱਕ ਪਹੁੰਚਿਆ ਤੇ ਕਿਵੇਂ ਚੱਲ ਰਿਹਾ ਤੇ ਕੀ Community ਦੀ ਤੁਹਾਨੂੰ ਹੋਰ ਸਪੋਰਟ ਦੀ ਜ਼ਰੂਰਤ ਹੈ। So thank you very much, ਸ਼ੁਕਰੀਆ ਬਹੁਤ ਬਹੁਤ ਤੁਹਾਡਾ ਸਮਾਂ ਦੇਣ ਲਈ ਤੇ ਲੱਗਦਾ ਕਿ ਅਸੀਂ ਇਸੇ ਤਰ੍ਹਾਂ ਜਾਰੀ ਰੱਖਾਂਗੇ ਅੱਗੇ ਤੋਂ। ਤੇ ਜਾਂਦੇ ਜਾਂਦੇ ਕੋਈ ਮਾੜਾ ਜਿਹਾ ਸੁਨੇਹਾ ਕੋਈ ਦੇਣਾ ਚਾਹੁੰਦੇ Community ਨੂੰ ਤਾਂ ਜ਼ਰੂਰ ਦਿਓ।
Thank you very much Gurshan ਜੀ। Community ਦੇਖੋ, Community ਤੁਹਾਡਾ ਘਰ ਹੈਗਾ। Community ਚੰਗੀ ਹੋਗੀ ਤੇ ਤੁਹਾਡਾ ਘਰ ਵੀ ਚੰਗਾ ਹੋਏਗਾ। ਇਸ Community 'ਚ ਦੇਖੋ, ਅਗਰ ਤੁਸੀਂ ਕੋਈ ਵੀ ਚੇਂਜ ਲਿਆਉਣਾ ਚਾਹੁੰਦੇ ਹੋ ਤੇ ਸਟਾਰਟ ਫਰੋਮ ਹੋਮ। ਇਹ Community ਤੁਹਾਡਾ ਘਰ ਹੈਗਾ। ਅਗਰ ਤੁਹਾਡਾ ਘਰ ਸਾਫ਼ ਹੈ ਤੇ ਪੂਰੀ ਤੁਹਾਡੀ ਸਟਰੀਟ ਗੰਦੀ ਹੈ ਤੇ ਉਹ ਤੁਸੀਂ ਫਿਰ ਉਹ Community ਨਹੀਂ ਹੈਗੀ। ਤੁਸੀਂ ਜੋ ਚੰਗਾ ਕੰਮ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਘਰ, ਤੁਹਾਡੇ ਬੱਚੇ ਇੱਕ ਚੰਗੀ ਐਨਵਾਇਰਮੈਂਟ ਵਿੱਚ ਵੱਡੇ ਹੋਣ, ਤੁਸੀਂ Community ਵਿੱਚ ਇੰਗੇਜ ਕਰੋ, Community ਦੇ ਵਿੱਚ ਵਾਲੰਟੀਅਰ ਕਰੋ ਤੇ ਕੰਮ ਕਰੋ Community 'ਚ। ਕੈਨੇਡਾ ਦੇ ਵਿੱਚ ਹਰ ਤਰ੍ਹਾਂ ਦੀ ਓਪਰਚੁਨਿਟੀਜ਼ ਨੇ। ਤੁਸੀਂ ਲੋਕਲ ਕਮਿਊਨਿਟੀਜ਼ ਵੀ, ਤੁਸੀਂ ਸਿਟੀ ਦੇ ਬੋਰਡ ਵਿੱਚ, ਤੁਸੀਂ ਪ੍ਰੋਵਿੰਸ਼ੀਅਲ ਬੋਰਡ ਵਿੱਚ ਵੀ ਜਾ ਕੇ ਆਪਣੀ ਆਵਾਜ਼ ਤੇ ਆਪਣਾ ਪੈਗਾਮ ਪਹੁੰਚਾ ਸਕਦੇ ਹੋ। ਆਪਣੀ ਜੋ ਵੀ ਤੁਹਾਨੂੰ ਤੁਹਾਡੇ ਕੰਸਰਨ ਨੂੰ ਤੁਸੀਂ ਟੇਬਲ ਕਰ ਸਕਦੇ ਹੋ ਤੇ ਲੋਕ ਉਹਨੂੰ ਐਡਰੈਸ ਕਰਨਗੇ। ਤੇ ਜਿੰਨਾ ਜ਼ਿਆਦਾ ਤੁਸੀਂ Community 'ਚ ਇੰਗੇਜ ਹੋਗੇ, ਉਤਨਾ ਜ਼ਿਆਦਾ ਉਸ ਦੇ ਪੋਜ਼ਿਟਿਵ ਇਫੈਕਟਸ ਤੁਹਾਨੂੰ ਨਜ਼ਰ ਆਣਗੇ, ਆਪਣੇ 'ਚ ਵੀ, ਆਪਣੀ Community 'ਚ ਵੀ, ਆਪਣੀ ਫੈਮਿਲੀ 'ਚ ਵੀ।
Thank you ਜੀ।
ਬਹੁਤ ਸ਼ੁਕਰੀਆ ਜੀ, thank you very much ਤੁਹਾਡਾ ਬੁਲਾਉਣ ਦਾ।
Thank you, thank you Tariq ਜੀ, thanks for your message. ਸੋ ਇਹ ਸਨ ਸਾਡੇ ਨਾਲ ਤਾਰਿਕ ਜੀ, NMCS ਦੇ ਪ੍ਰੈਜ਼ੀਡੈਂਟ, ਜਿਹੜੇ ਕਿ ਬਹੁਤ ਐਂਬੀਸ਼ੀਅਸਲੀ ਕੰਮ ਕਰ ਰਹੇ ਨੇ, ਬਹੁਤ ਡੈਡੀਕੇਟਡਲੀ ਕੰਮ ਕਰ ਰਹੇ ਨੇ। ਉਮੀਦ ਹੈ ਕਿ ਇਹ ਸੁਨੇਹਾ ਜਿਹੜਾ ਸਾਡੀ Community ਤੱਕ ਜਾਏਗਾ ਤੇ ਤੁਸੀਂ ਇਸ ਐਸੋਸੀਏਸ਼ਨ ਦੇ ਨਾਲ ਅੰਗੇਜ ਹੋਵੋਗੇ, ਕਿਉਂਕਿ ਤੁਹਾਡੀਆਂ ਲੋੜਾਂ ਨੂੰ ਅਸੈਸ ਕਰਨਾ ਤੇ ਤੁਹਾਡੀਆਂ ਲੋੜਾਂ ਤਾਂ ਸਰਕਾਰ ਤੱਕ ਪਹੁੰਚਾਉਣੀਆਂ ਤੇ ਫਿਰ ਸਰਕਾਰ ਤੋਂ ਤੁਹਾਡੀਆਂ ਲੋੜਾਂ ਨੂੰ ਪੂਰਾ ਕਰਨਾ, ਇਹ ਪ੍ਰੋਸੈਸ ਜਿਹੜਾ ਹੈ ਇਹਨਾਂ ਐਸੋਸੀਏਸ਼ਨਾਂ ਦੇ ਰਾਹੀਂ ਚੱਲਦਾ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਊਗਾ। ਇਸੇ ਤਰ੍ਹਾਂ ਅਸੀਂ ਇਹਦਾ ਫਾਲੋਅਪ ਵੀ ਕਰਾਂਗੇ। ਲੈਂਦੇ ਹਾਂ ਛੁੱਟੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।